ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਅੱਜ ਪੰਦਰਾਂ ਤਰੀਕ ਆ, ਪੰਦਰਾਂ ਫਰਵਰੀ ਵੀਹ ਸੌ ਛੱਬੀ, ਪੰਦਰਾਂ ਫਰਵਰੀ ਵੀਹ ਸੌ ਛੱਬੀ ਦਿਨ ਹੈ ਜੀ ਐਤਵਾਰ ਦਾ। ਹੁਣ ਐਤਵਾਰ ਦੀ ਤਿਥੀ ਹੈ, ਐਤਵਾਰ ਦੀ ਐਤਵਾਰ ਦਾ ਦਿਨ ਹੈ ਔਰ ਗ੍ਰਹਿਾਂ ਦੇ ਮੁਤਾਬਕ ਅੱਜ ਸ਼ਿਵਰਾਤਰੀ ਹੈ। ਸ਼ਿਵਰਾਤਰੀ ਦਾ ਮਹੱਤਵ ਆਪਣੇ ਭਾਰਤ ਵਿੱਚ ਕਾਫੀ ਹੈ, ਕਿਉਂਕਿ ਸ਼ਿਵ ਤੇ ਪਾਰਵਤੀ ਦੇ ਵਿਆਹ ਦੀ ਰਾਤ ਮੰਨੀ ਜਾਂਦੀ ਆ, ਤਾਂ ਇਸ ਕਰਕੇ ਇਸ ਦਾ ਨਾਂ ਸ਼ਿਵਰਾਤਰੀ ਆ। ਗ੍ਰਹਿਾਂ ਦੇ ਮੁਤਾਬਕ ਮੰਗਲ ਚੰਦਰ ਦਾ ਯੋਗ ਰਹੇਗਾ। ਮੰਗਲ ਚੰਦਰਮਾ ਉੱਚ ਦੇ ਰਹਿਣਗੇ। ਜੋ ਅੱਜ ਦੇ ਦਿਨ ਐਤਵਾਰ ਵਾਲੇ ਦਿਨ ਮਕਰ ਰਾਸ਼ੀ 'ਚ ਚੰਦਰਮਾ, ਮਕਰ ਰਾਸ਼ੀ ਸ਼ਨੀ ਦੀ ਰਾਸ਼ੀ ਆ ਤੇ ਸ਼ਿਵ ਭੋਲੇਨਾਥ ਵੀ ਸ਼ਨੀ ਦੇ ਕਾਰਕ ਹੀ ਮੰਨੇ ਜਾਂਦੇ ਆ। ਵੈਸੇ ਚੰਦਰਮਾ ਦੇ ਕਾਰਕ ਵੀ ਆ, ਕਿਉਂਕਿ ਜੋ ਸ਼ਿਵਲਿੰਗ ਹੈ ਇਹ ਪੱਥਰ ਦਾ ਬਣਿਆ ਹੁੰਦਾ ਆ, ਜਿਹਦੇ ਤੇ ਲੋਕ ਜਲ ਚੜਾਉਂਦੇ ਆ ਔਰ ਸ਼ਿਵ ਦੀ ਪੂਜਾ ਕਰਨ ਵਾਲੇ ਕਾਫੀ ਭਗਤ ਇਹ ਇਹ ਤਾਂ ਮੰਨਦੇ ਆ ਕਿ ਉਹਨਾਂ ਦੀ ਇਹ ਹੈ ਵਿਸ਼ਵਾਸ ਹੈ ਕਿ ਜਿੰਨਾ ਜ਼ਿਆਦਾ ਅਸੀਂ ਕੱਚੀ ਲੱਸੀ ਜਾਂ ਦੁੱਧ ਸ਼ਿਵਲਿੰਗ 'ਤੇ ਪਾਉਂਦੇ ਹਾਂ ਜਾਂ ਫੁੱਲ ਚੜਾਉਂਦੇ ਹਾਂ, ਤਾਂ ਉਨੀ ਹੀ ਸ਼ਿਵ ਦੀ ਕਿਰਪਾ ਉਹਨਾਂ 'ਤੇ ਬਣਦੀ ਹੈ। ਚਲੋ ਇਹ ਤਾਂ ਸਾਡੇ ਆਪਣੇ ਅੰਦਰ ਦੇ ਵਿਸ਼ਵਾਸ ਦੀ ਆ, ਕਿਉਂਕਿ ਪਰਮਾਤਮਾ 'ਤੇ ਵਿਸ਼ਵਾਸ ਤੇ ਕਰਮ ਤੁਹਾਡੇ ਅੰਦਰ ਦੀ ਸੋਚ ਨਾਲ ਹੀ ਚੱਲਦਾ ਆ। ਚੰਦਰਮਾ ਸਿਰ 'ਤੇ ਹੋਣ ਕਰਕੇ ਚੰਦਰ ਦਾ ਕਾਰਕ ਵੀ ਸ਼ਿਵ ਭੋਲੇਨਾਥ ਨੂੰ ਹੀ ਕਿਹਾ ਜਾਂਦਾ ਆ। ਪਰ ਨਾਲ ਹੀ ਦੇਖਿਆ ਜਾਵੇ ਤਾਂ ਹੁਣ ਸ਼ਨੀ ਤੋਂ ਤਾਂ ਹਰ ਕਹਿੰਦੇ ਕੋਈ ਡਰਦਾ ਸੀ, ਪਰ ਸ਼ਿਵ ਜੀ ਨੇ ਜੋ ਹੈ ਜਦੋਂ ਆਪਣੀਆਂ ਜਟਾਵਾਂ ਜੋ ਨੇ ਆਪਣੀਆਂ ਬੰਨੀਆਂ ਹੋਈ ਸੀ, ਕਹਿੰਦੇ ਸੀ ਕਿ ਵੀ ਕਾਫੀ ਜ਼ਿਆਦਾ ਸ਼ਕਤੀ ਤੇ ਜਿੱਦਾਂ ਮੜੀਆਂ 'ਚ ਬੈਠਦੇ ਸੀ ਰਾਖ ਮਲ ਕੇ ਤੇ ਇੱਕ ਆਪਣੀ ਹੀ ਮਸਤੀ 'ਚ ਰਹਿੰਦੇ ਸੀ। ਮੰਨਿਆ ਇਹ ਵੀ ਜਾਂਦਾ ਆ ਕਿ ਜੋ ਲੋਕ ਸ਼ਿਵ ਦੀ ਪੂਜਾ ਕਰਦੇ ਆ, ਇਹਨਾਂ ਨੂੰ ਭੋਲੇਨਾਥ ਕਿਹਾ ਜਾਂਦਾ, ਇਹ ਬੜੀ ਜਲਦੀ ਉਹਨਾਂ ਦੀਆਂ ਮਨੋਕਾਮਨਾ ਆਪਣੇ ਭਗਤਾਂ ਦੀਆਂ ਪੂਰੀਆਂ ਕਰਦੇ ਆ। ਪਰ ਅਸਲ ਦੇ ਵਿੱਚ ਚਲੋ ਜਿੱਥੇ ਜਿਸ ਦਾ ਵਿਸ਼ਵਾਸ ਉੱਥੇ ਹੀ ਪਰਮਾਤਮਾ, ਇਹ ਗੱਲ ਮੇਨ ਮਾਇਨੇ ਰੱਖਦੀ ਹੈ। ਜਿੱਥੇ ਜਿਸ ਦਾ ਮਨ ਉੱਥੇ ਹੀ ਪਰਮਾਤਮਾ, ਜਿੱਥੇ ਜਿਸ ਦੀ ਸੋਚ ਜਾ ਕੇ ਮੁੱਕਦੀ ਆ ਉੱਥੇ ਹੀ ਉਸ ਨੂੰ ਉਸ ਦੀ ਕਿਰਪਾ, ਜਾਂ ਆਪਾਂ ਕਹਿ ਦਈਏ ਕਿ ਵਿਸ਼ਵਾਸ ਜਿੱਥੋਂ ਤੱਕ ਹੈ ਉੱਥੇ ਹੀ ਪਰਮਾਤਮਾ ਹੈ। ਸ਼ਿਵਰਾਤਰੀ ਦਾ ਜੋ ਮਹੱਤਵ ਹੈ ਆਪਣੇ ਆਪਣੇ ਭਾਰਤ ਵਿੱਚ, ਤਾਂ ਇੱਥੇ ਲੋਕ ਪੂਰੀ ਰਾਤ ਸ਼ਿਵਰਾਤਰੀ 'ਤੇ ਮੰਦਰ ਜਾਂਦੇ ਆ, ਦਿਨੇ ਵੀ ਰਾਤ ਨੂੰ ਉਹਦੀ ਪੂਜਾ ਕਰਦੇ ਆ। ਕਈ ਲੋਕ ਮਤਲਬ ਮੰਦਰਾਂ ਨੂੰ ਸਜਾਇਆ ਜਾਂਦਾ ਆ ਅਤੇ ਪੂਰੀ ਰਾਤ ਜਗਰਾਤਾ ਕੀਤਾ ਜਾਂਦਾ ਆ। ਕਈ ਲੋਕ ਜਗਰਾਤੇ ਕਰਦੇ ਆ ਸ਼ਿ ਸ਼ਿਵਰਾਤਰੀ 'ਤੇ, ਅਤੇ ਕਿਉਂਕਿ ਰਾਤ ਦਾ ਆ ਤਾਂ ਇਸ ਕਰਕੇ ਪੂਰੀ ਰਾਤ ਬਹਿ ਕੇ ਸ਼ਿਵ ਭਗਤ ਭਗਤੀ ਕਰਦੇ ਆ, ਹੈ ਨਾ। ਚਲੋ ਕੀ ਕਰਨਾ ਆ ਇਹ ਆਪਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ ਦੱਸਾਂਗੇ। ਤੇ ਹਰ ਰਾਸ਼ੀ ਵਾਲਿਆਂ ਨੇ ਮੇਨ ਗੱਲ ਜਿਹੜੀ ਆਪਾਂ ਤੁਹਾਨੂੰ ਇਹ ਅੱਜ ਦੱਸਣੀ ਆ ਕਿ ਸ਼ਿਵਰਾਤਰੀ ਤੇ ਜਿਨ੍ਹਾਂ ਦੀ ਜਨਮ ਪੱਤਰੀ ਵਿੱਚ ਕਾਲ ਸਰਪ ਯੋਗ ਆ, ਜਿਨ੍ਹਾਂ ਦੀ ਜਨਮ ਪੱਤਰੀ 'ਚ ਸਿਵ ਕਾਲ ਸਰਪ ਦੋਸ਼ ਹੈ, ਉਹਨਾਂ ਦੇ ਲਈ ਸ਼ਿਵਰਾਤਰੀ ਵਾਲੇ ਦਿਨ ਦੋ ਸੱਪ ਦਾ ਜੋੜਾ ਅਗਰ ਤੁਸੀਂ ਚੜਾਉਂਦੇ ਹੋ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ। ਵੈਸੇ ਅਲੱਗ-ਅਲੱਗ ਰਾਸ਼ੀਆਂ ਵਾਲਿਆਂ ਨੇ ਅਗਰ ਦੋ ਸੱਪ, ਸੱਪ ਇੱਕ ਇੱਕ ਮਿਥਿਹਾਸਿਕ ਹੈ, ਪਤਾ ਨਹੀਂ ਇਤਿਹਾਸਕ ਹੈ, ਪਤਾ ਨਹੀਂ ਕੀ ਹੈ, ਕਿ ਦੱਸਿਆ ਗਿਆ ਕਿ ਸਾਰੀ ਧਰਤੀ ਜੋ ਹੈ ਉਹਨਾਂ ਦੀ ਹੋਈ ਹੈ ਕਹਿੰਦੇ ਆ, ਤੇ ਨਾਲ ਇਸ ਧਰਤੀ ਤੇ ਵੀ ਕਹਿੰਦੇ ਆ, ਕਿਸੇ ਨੇ ਬਲਦ ਕਹਿੰਦਾ ਕੋਈ ਚੱਕੀ ਹੋਈ ਤੇ ਕੋਈ ਕਹਿੰਦਾ ਸੱਪ ਨੇ ਚੱਕੀ ਹੋਈ ਆ। ਚਲੋ ਆਪਾਂ ਉਹ ਚੱਕਰਾਂ 'ਚ ਨਹੀਂ ਪੈਣਾ, ਤੁਹਾਨੂੰ ਆਪਾਂ ਇਸ ਚੀਜ਼ ਦੇ ਡਿਸਕਸ਼ਨ 'ਚ ਨਹੀਂ ਜਾਣਾ, ਪਰ ਇਹ ਜ਼ਰੂਰ ਹੈ ਕਿ ਡਰਾਇਆ ਜਾਂਦਾ ਜੋਤਿਸ਼ ਵਿੱਚ ਕਿ ਤੁਹਾਡੀ ਜਨਮ ਪੱਤਰੀ 'ਚ ਕਾਲ ਸਰਪ ਦੋਸ਼ ਹੈ। ਭਾਵੇਂ ਹੋਵੇ ਭਾਵੇਂ ਨਾ ਹੋਵੇ, ਨਾਗ ਪੰਚਮੀ ਹੋਵੇ ਜਾਂ ਜਾਂ ਸ਼ਿਵਰਾਤਰੀ ਹੋਵੇ, ਤਾਂ ਦੋ ਸੱਪ ਦਾ ਜੋੜਾ ਲੈ ਕੇ ਤੁਸੀਂ ਸ਼ਿਵਰਾਤਰੀ ਤੇ ਰੱਖ ਦੇਣਾ, ਮਤਲਬ ਸ਼ਿਵਲਿੰਗ ਤੇ ਰੱਖ ਦੇਣਾ, ਸੌਰੀ, ਸ਼ਿਵਰਾਤਰੀ ਵਾਲੇ ਦਿਨ ਸ਼ਿਵਲਿੰਗ ਤੇ ਰੱਖ ਦਿਓ, ਫੁੱਲ ਚੜ੍ਹਾ ਕੇ ਆਓ ਕਿ ਜੋ ਵੀ ਹੈ ਜਿੱਦਾਂ ਵੀ ਹੈ, ਸਾਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਪਰ ਤੁਸੀਂ ਹਰ ਟੇਢੇ ਮੇਢੇ ਰਸਤੇ ਚੋਂ ਲੰਘਾਉਣ ਲਈ ਤੁਹਾਡਾ ਆਸ਼ੀਰਵਾਦ ਬਣਿਆ ਰਵੇ। ਕਿਉਂਕਿ ਕਹਿੰਦੇ ਆ, ਕਹਿੰਦੇ ਕੀ ਆ, ਆਪਾਂ ਦੇਖਿਆ ਹੀ ਆ ਜੋ ਫੋਟੋਆਂ ਦੇ ਵਿੱਚ ਆ ਕਿ ਸ਼ਿਵ ਜੀ ਦੇ ਉੱਤੇ ਨਾਗ ਜੋ ਹੈ ਉਹ ਆਪਣੇ ਗਲ 'ਚ ਲਪੇਟਿਆ ਹੋਇਆ, ਹੈ ਨਾ, ਤੁਸੀਂ ਦੇਖਿਆ। ਸ਼ਿਵਰਾਤਰੀ ਤੇ ਲੋਕ ਬੱਚਿਆਂ ਨੂੰ ਬੇਰ ਵੰਡਦੇ ਆ, ਬੇਰ ਦਾ ਭੋਗ ਲਗਾਉਂਦੇ ਆ ਮੰਦਰ 'ਚ ਆ ਕੇ, ਕੋਈ ਕੋਈ ਦੁੱਧ ਚੜ੍ਹਾਉਂਦਾ ਆ, ਕੋਈ ਕੱਚੀ ਲੱਸੀ ਚੜ੍ਹਾਉਂਦਾ ਆ, ਕੋਈ ਦੋ ਸੱਪ ਚੜ੍ਹਾਉਂਦਾ ਆ, ਕੋਈ ਭੋਜ ਬੇਲ ਪੱਤਰ ਚੜ੍ਹਾਉਂਦਾ ਆ, ਹੈ ਨਾ, ਤਾਂ ਕੋਈ ਕਿਸੇ ਤਰ੍ਹਾਂ ਦੇ ਨਾਲ ਕਿਸੇ ਤਰ੍ਹਾਂ। ਪਰ ਇੱਕ ਗੱਲ ਜ਼ਰੂਰੀ ਆ ਕਿ ਇਹ ਵੀ ਹੈ ਕਿ ਤਕਰੀਬਨ ਭੰਗ ਦਾ ਪ੍ਰਸ਼ਾਦ ਵੀ ਕਈ ਮੰਦਰਾਂ 'ਚ ਦਿੱਤਾ ਜਾਂਦਾ ਹੈ, ਪਰ ਆਪਾਂ ਇੱਕ ਗੱਲ ਆਪਾਂ ਆਪਣੇ ਬੱਚਿਆਂ ਨੂੰ ਸਮਝਾਉਣੀ ਚਾਹੀਦੀ ਆ, ਕੋਈ ਵੀ ਨਸ਼ਾ ਕੋਈ ਵੀ ਨਸ਼ਾ ਕਿਸੇ ਤਰ੍ਹਾਂ ਨਾਲ ਤੁਹਾਨੂੰ ਪਰਮਾਤਮਾ ਨਾਲ ਨਹੀਂ ਜੋੜ ਸਕਦਾ, ਤੁਹਾਡੇ ਨਾਲ ਹੀ ਨਹੀਂ ਜਿਹੜੀ ਚੀਜ਼ ਜੁੜ ਸਕਦੀ। ਜਦੋਂ ਤੁਸੀਂ ਕੋਈ ਨਸ਼ਾ ਕੀਤਾ, ਤੁਸੀਂ ਆਪਣੇ ਤੋਂ ਹੀ ਬਾਹਰ ਹੋ, ਤੁਹਾਡੇ ਪੈਰ ਹੀ ਤੁਹਾਡਾ ਸਾਥ ਨਹੀਂ ਦੇ ਰਹੇ, ਤਾਂ ਫਿਰ ਤੁਸੀਂ ਕਿੱਥੇ ਜਾ ਕੇ ਕਿਹਦੇ ਨਾਲ ਜੁੜ ਸਕਦੇ ਹੋ? ਉਹ ਸ਼ਿਵਜੀ ਸੀ, ਉਹ ਸ਼ਿਵ ਭੋਲੇਨਾਥ ਸੀ, ਉਹ ਉਹ ਸੀ ਤੇ ਤੁਸੀਂ ਉਹ ਨਹੀਂ ਬਣ ਸਕਦੇ। ਇਸ ਕਰਕੇ ਉਹਨਾਂ ਦੇ ਕਰਕੇ ਜਾਂ ਉਹਨਾਂ ਦੇ ਨਾਮ ਤੇ ਅਗਰ ਤੁਸੀਂ ਇੱਦਾਂ ਦਾ ਪ੍ਰਸ਼ਾਦ ਜਾਂ ਕੋਈ ਭੰਗ ਵਗੈਰਾ ਖਾਂਦੇ ਹੋ, ਤਾਂ ਇਹ ਤਾਂ ਸਾਡੀ ਆਪਣੀ ਹੀ ਮੈਨੂੰ ਤਾਂ ਬੇਵਕੂਫੀ ਲੱਗਦੀ ਆ। ਬਾਕੀ ਚਲੋ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਕੋਈ ਆਪਣਾ ਆਪਣਾ ਧਰਮ ਹੈ, ਹਰ ਕਿਸੇ ਦਾ ਆਪਣਾ ਆਪਣਾ ਕਰਮ ਹੈ, ਪਰ ਨਸ਼ੇ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ ਅਤੇ ਭੰਗ ਵਗੈਰਾ ਨਹੀਂ ਖਾਣੀ ਚਾਹੀਦੀ। ਕਿਉਂ ਖਾਣੀ ਆ, ਕੀ ਜ਼ਰੂਰਤ ਪਈ ਹੈ? ਜਿਹੜੀ ਚੀਜ਼ ਸਾਡੇ ਹੋਸ਼, ਸਾਡੇ ਦਿਮਾਗ, ਸਾਡੇ ਮਨ ਨੂੰ ਸਟੇਬਲ ਨਹੀਂ ਕਰ ਪਾਉਂਦੀ, ਸਾਨੂੰ ਆਪਣੀ ਹੀ ਹੋਸ਼ ਭੁਲਾ ਦਿੰਦੀ ਹੈ, ਉਹ ਚੀਜ਼ ਸਾਨੂੰ ਪਰਮਾਤਮਾ ਨੂੰ ਯਾਦ ਰੱਖਣ ਲਈ ਕਿੱਦਾਂ ਸਹਾਇਕ ਹੋ ਸਕਦੀ ਹੈ? ਇਹ ਤਾਂ ਅਸੀਂ ਆਪਾਂ ਮੰਨਦੇ ਹੀ ਹਾਂ। ਮੰਦਰ ਜਾਣਾ, ਮਸਜਿਦ ਜਾਣਾ, ਗੁਰਦੁਆਰੇ ਜਾਣਾ ਹਰ ਕਿਸੇ ਦੀ ਆਪਣੀ ਚਾਹ ਆ, ਪਰ ਇੱਕ ਗੱਲ ਮੰਨਣ ਵਾਲੀ ਹੈ, ਪਰਮਾਤਮਾ ਅੰਦਰ ਹੈ, ਪਰ ਕਿਤੇ ਨਾ ਕਿਤੇ ਕੁਦਰਤ ਦੀ ਐਨਰਜੀ ਬੜਾ ਕੰਮ ਕਰਦੀ ਹੈ ਅਤੇ ਆਪਾਂ ਕੁਦਰਤ ਦੀ ਐਨਰਜੀ ਨਾਲ ਹੀ ਜੁੜਦੇ ਹਾਂ। ਇਸ ਕਰਕੇ ਆਪਾਂ ਹਰ ਤਰ੍ਹਾਂ ਦੇ ਵਹਿਮ ਤੋਂ ਦੂਰ ਹੋ ਕੇ ਆਪਣੇ ਸਟਾਰ ਤੇ ਆਪਣੇ ਮਨ ਦੇ ਵਹਿਮ ਨੂੰ ਦੂਰ ਕਰਕੇ ਅਗਰ ਛੋਟੇ-ਮੋਟੇ ਉਪਾਅ ਕਰਨ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸਾਡੇ ਆਲੇ ਦੁਆਲੇ ਦਾ ਔਰਾ ਸਹੀ ਹੁੰਦਾ ਆ, ਤਾਂ ਇਹਦੇ ਵਿੱਚ ਕੋਈ ਹਰਜ ਵੀ ਨਹੀਂ ਹੈ। ਠੀਕ, ਬਹੁਤ ਸਾਰੇ ਲੋਕ ਕੁਛ ਵੀ ਕਹਿਣ, ਕਿੱਦਾਂ ਵੀ ਕਹਿਣ, ਪਰ ਆਪਣੇ ਮਨ ਦੀ ਸ਼ਾਂਤੀ ਦੇ ਲਈ ਆਪਣੀਆਂ ਅੱਖਾਂ ਬੰਦ ਕਰਕੇ ਹੀ ਅਗਰ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਨਾਲ ਉਸ ਐਨਰਜੀ ਨੂੰ ਅੰਦਰੋਂ ਯਾਦ ਕਰਦੇ ਹੋ, ਤਾਂ ਉਹਦੀ ਕਿਰਪਾ ਕਣ ਕਣ 'ਚ, ਹਵਾ 'ਚ ਤੁਹਾਡੇ ਤੇ ਹੁੰਦੀ ਹੈ, ਹੈ ਨਾ। ਇਹ ਵੀ ਹੈ। ਸ਼ਿਵਰਾਤਰੀ ਤੇ ਹਰ ਰਾਸ਼ੀ ਵਾਲਿਆਂ ਨੂੰ ਕੀ ਕਰਨਾ ਚਾਹੀਦਾ ਆ। ਖਾਸ ਤੌਰ ਤੇ ਕਾਲ ਸਰਪ ਯੋਗ ਦਾ ਉਪਾਅ ਮੈਂ ਤੁਹਾਨੂੰ ਦੱਸਿਆ, ਨਾਲ ਆਪਾਂ ਪ੍ਰੋਗਰਾਮ ਦੇ ਅਖੀਰ 'ਚ ਹੋਰ ਵੀ ਦੱਸਾਂਗੇ ਕਿ ਕਿੱਦਾਂ ਕਿਹੜੀ ਰਾਸ਼ੀ ਵਾਲਿਆਂ ਨੂੰ ਕੀ ਭੋਗ ਲਗਾਉਣਾ ਚਾਹੀਦਾ, ਇਹ ਵੀ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ, ਅੱਛਾ ਹਾਂ, ਇੱਕ ਗੱਲ ਹੋਰ, ਅੱਜ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਗ੍ਰਹਿਾਂ ਦੇ ਮੁਤਾਬਕ, ਸਿਤਾਰਿਆਂ ਦੇ ਮੁਤਾਬਕ ਮਹਾ ਸ਼ਿਵਰਾਤਰੀ ਦਾ ਵਰਤ ਵੀ ਹੈ। ਬਹੁਤ ਜ਼ਿਆਦਾ ਲੋਕ ਵਰਤ ਵੀ ਰੱਖਦੇ ਆ, ਸਿਰਫ ਫਲ ਆਹਾਰ ਕਰਦੇ ਆ ਜਾਂ ਭੋਜਨ ਨਹੀਂ ਖਾਂਦੇ ਪੂਰਾ ਦਿਨ। ਤੇ ਸ਼ਿਵਰਾਤਰੀ ਦਾ ਵਰਤ ਸਵੇਰ ਤੋਂ ਇਸ਼ਨਾਨ ਕਰਕੇ ਰੱਖਿਆ ਜਾਂਦਾ ਆ ਤੇ ਅਗਲੇ ਦਿਨ ਖੋਲ੍ਹਿਆ ਜਾਂਦਾ ਆ, ਹੈ ਨਾ। ਤੇ ਕਈ ਲੋਕ ਕਹਿੰਦੇ ਆ ਕਿ ਕੋਈ ਵੀ ਵਰਤ ਜਿਹੜੇ ਸ਼ਿਵਰਾਤਰੀ ਦਾ ਵਰਤ ਰੱਖੇ, ਭਾਵੇਂ ਅਠਾਈ ਵਰਤ ਰੱਖਣ ਤੋਂ ਬਾਅਦ ਸਤਾਈ ਵਰਤ ਰੱਖਣ ਦਾ ਫਲ ਜਾਂ ਇੱਕੀ ਵਰਤ ਰੱਖਦੇ ਆ, ਕਿੰਨੇ ਵੀ ਵਰਤ ਰੱਖੇ ਜਾਣ, ਜੇ ਸ਼ਿਵਰਾਤਰੀ ਦਾ ਹੀ ਰੱਖ ਲਿਆ ਜਾਵੇ ਤਾਂ ਉਹਦਾ ਬੜਾ ਵਧੀਆ ਫਲ ਮਿਲਦਾ ਆ। ਤੇ ਨਾਲ ਭਦਰਾ ਜੋ ਹੈ ਪੰਜ ਵੱਜ ਕੇ ਛੇ ਮਿੰਟ ਤੋਂ ਸ਼ੁਰੂ ਹੋ ਕੇ ਉਨੱਤੀ ਵੀਹ ਤੱਕ ਰਹੇਗੀ। ਬੁੱਧ ਪੂਰਬ ਅਸਾੜਾ ਨਕਸ਼ਤਰ 'ਚ ਜਾਣਗੇ, ਠੀਕ ਹੈ। ਤੇ ਅੱਜ ਦੇ ਦਿਨ ਸ਼ਿਵਰਾਤਰੀ ਤੇ ਸਭ ਤੋਂ ਪਹਿਲਾਂ ਐਰੀਸ ਯਾਨੀ ਮੇਸ਼ ਰਾਸ਼ੀ ਵਾਲਿਆਂ ਨੇ ਕੀ ਖਾਸ ਕਰਨਾ ਹੈ, ਉਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਮੰਗਲ ਚੰਦਰ ਦਾ ਯੋਗ ਜੋ ਹੈ ਦਸਵੇਂ ਸਥਾਨ ਵਿੱਚ ਹੈ। ਦਿਨ ਲੰਘ ਗਿਆ ਪੂਰੀ ਪੂਰੀ ਤੁਹਾਡੀ ਉਹਦੇ ਨਾਲ ਕਿ ਅਸੀਂ ਬਹੁਤ ਜ਼ਿਆਦਾ ਕੌਨਫੀਡੈਂਸ 'ਚ ਹਾਂ, ਕਾਹਲਾਪਨ, ਤੇਜ਼ੀ ਹੈ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਕੁਛ ਕੰਡੀਸ਼ਨਸ ਲਾਈਆਂ ਤੁਸੀਂ ਆਪਣੇ ਮਨ 'ਤੇ, ਕਿਉਂਕਿ ਉਤਾਵਲਾਪਨ, ਬੇਚੈਨੀ, ਕਾਹਲਾਪਨ, ਤੇਜ਼ੀ ਕਈ ਵਾਰੀ ਦਿਨ ਲੰਘਣ ਤੋਂ ਬਾਅਦ ਸ਼ਾਮ ਨੂੰ ਟੈਨਸ਼ਨ ਦੇ ਜਾਂਦੀ ਆ। ਚੰਦਰਮਾ ਜੋ ਹੈ ਉਤਰਾ ਸਾੜਾ ਨਕਸ਼ਤਰ 'ਚ ਹੈ, ਸੂਰਜ ਦੇ ਨਕਸ਼ਤਰ 'ਤੇ ਥੋੜ੍ਹੀ ਜਿਹੀ ਆਕੜ, ਗੁੱਸਾ ਜਿਹਾ ਦਿਮਾਗ 'ਚ ਰਹੇਗਾ। ਮੰਦਰ ਜਾਣਾ, ਚਿੱਟੀਆਂ ਕਲੀਆਂ ਚੜ੍ਹਾਉਣਾ ਤੁਹਾਡੇ ਲਈ ਬਹੁਤ ਸ਼ੁਭ ਰਹੇਗਾ ਤੇ ਇੱਕ ਦੁੱਧ ਦਾ ਪੈਕਟ ਵੀ ਤੁਸੀਂ ਧਾਰਮਿਕ ਸਥਾਨ 'ਤੇ ਰੱਖ ਸਕਦੇ ਹੋ, ਕਿਉਂਕਿ ਚੰਦਰ ਜੋ ਹੈ ਇਹ ਤੁਹਾਡੇ ਚੌਥੇ ਸਥਾਨ ਨੂੰ ਦੇਖ ਰਿਹਾ, ਚੌਥਾ ਸਥਾਨ ਮਾਂ ਦਾ ਆ। ਮਾਂ ਦੇ ਪੈਰੀਂ ਕੱਚੀ ਲੱਸੀ ਨਾਲ ਧੋ ਲਓ, ਬੜੇ ਸ਼ੁਭ ਹੋ ਜਾਂਦੇ ਆ। ਤੇ ਨਾਲ ਤੁਸੀਂ ਕੱਚੀ ਲੱਸੀ ਜੋ ਹੈ ਉਹ ਤੁਸੀਂ ਸ਼ਿਵਲਿੰਗ 'ਤੇ ਪਾ ਸਕਦੇ ਹੋ, ਬਹੁਤ ਵਧੀਆ ਰਹੇਗਾ ਤੁਹਾਡੇ ਲਈ। ਤੇ ਕਿਉਂਕਿ ਮੰਗਲ ਚੰਦਰ ਦਾ ਯੋਗ ਹੈ ਤਾਂ ਥੋੜ੍ਹਾ ਜਿਹਾ ਸ਼ਹਿਦ ਵੀ ਦੁੱਧ ਵਿੱਚ ਪਾ ਕੇ ਤੁਸੀਂ ਸ਼ਿਵਲਿੰਗ 'ਤੇ ਚੜ੍ਹਾ ਸਕਦੇ ਹੋ, ਅੱਛੇ ਗ੍ਰਹਿਾਂ ਮੁਤਾਬਕ ਅੱਛਾ ਫਲ ਲੈਣ ਲਈ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ। ਮੰਗਲ ਚੰਦਰ ਦਾ ਯੋਗ ਨੌਵੇਂ ਸਥਾਨ ਵਿੱਚ ਹੈ। ਚੰਦਰ ਜੋ ਹੈ ਇਹ ਸੂਰਜ ਦੇ ਨਕਸ਼ਤਰ 'ਚ ਹੈ ਔਰ ਮੰਗਲ ਜੋ ਹੈ ਇਹ ਚੰਦਰ ਮੰਗਲ ਦੇ ਚੰਦਰ ਸੂਰਜ ਦੇ ਨਕਸ਼ਤਰ 'ਤੇ ਮੰਗਲ ਉੱਚ ਦਾ ਹੋਣ ਕਰਕੇ ਜੋ ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਤਾਂ ਬਹੁਤ ਵਧੀਆ ਤੁਹਾਡੇ ਲਈ ਅੱਜ ਦਾ ਦਿਨ ਜਾਣ ਵਾਲਾ ਆ। ਭਾਵੇਂ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜ੍ਹਾ ਜਿਹਾ ਇਰੀਟੇਸ਼ਨ ਤੇ ਗੁੱਸਾ ਤੁਹਾਨੂੰ ਗੱਲ-ਗੱਲ ਤੇ ਆ ਸਕਦਾ ਆ। ਖਰਚੇ ਜ਼ਿਆਦਾ ਹੋਣ ਕਰਕੇ, ਆਰਥਿਕ ਸਥਿਤੀ ਕਰਕੇ ਕੋਈ ਨਾ ਕੋਈ ਪਰੇਸ਼ਾਨੀ ਹੋ ਸਕਦੀ ਹੈ, ਪਰ ਅੱਜ ਦੇ ਦਿਨ ਸ਼ਿਵਰਾਤਰੀ ਤੇ ਤੁਸੀਂ ਪੀਲੇ ਫੁੱਲਾਂ ਦਾ ਹਾਰ ਸ਼ਿਵਲਿੰਗ ਤੇ ਚੜ੍ਹਾ ਸਕਦੇ ਹੋ। ਅਗਰ ਮੰਦਰ ਜਾ ਰਹੇ ਹੋ ਤਾਂ ਵਧੀਆ, ਨਹੀਂ ਤਾਂ ਘਰ 'ਚ ਹੀ ਕੱਚੀ ਲੱਸੀ ਦਾ ਛਿੱਟਾ ਛੱਤ ਤੋਂ ਲੈ ਕੇ ਨੀਚੇ ਤੱਕ ਦੇ ਦਿਓ ਤੇ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਕਪੂਰ ਪਾ ਲੈਣਾ, ਵਧੀਆ ਹੋ ਜਾਊਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਹੁਣ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮੰਗਲ ਚੰਦਰ ਦਾ ਯੋਗ ਰਹੇਗਾ ਅੱਠਵੇਂ ਸਥਾਨ ਵਿੱਚ, ਵਧੀਆ।
ਦਿਨ ਨੂੰ ਕਰਨ ਦੇ ਲਈ ਹਿੰਮਤ ਤਾਂ ਹਰ ਕੰਮ ਵਿੱਚ ਰੱਖਣੀ ਪਵੇਗੀ। ਦੂਸਰੇ ਵੱਲ ਦੇਖਣਾ ਕਿ ਦੂਸਰਾ ਕਰੇਗਾ ਤੇ ਫਿਰ ਅਸੀਂ ਇਹ ਕੰਮ ਕਰਾਂਗੇ ਜਾਂ ਦੂਸਰੇ ਦੇ ਅਨੁਸਾਰ ਹੀ ਚੱਲਣਾ ਜ਼ਿਆਦਾ ਵਧੀਆ ਨਹੀਂ ਹੁੰਦਾ। ਕਈ ਵਾਰੀ ਜ਼ਿੰਦਗੀ 'ਚ ਆਪਣੇ ਡਿਸੀਜਨ ਤੇ ਆਪਣੇ ਮਨ ਨਾਲ ਤੁਹਾਨੂੰ ਆਪ ਹੀ ਲੈਣੇ ਪੈਣੇ ਆ, ਹੈ ਨਾ? ਤੇ ਗੱਲ ਇਹ ਆ ਵੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਹਿੰਮਤ ਬਣੀ ਰਵੇ, ਆਉਣ ਵਾਲੇ ਕੱਲ੍ਹ ਦੀ ਚਿੰਤਾ ਥੋੜ੍ਹੀ ਘੱਟ ਕਰਨੀ ਹੈ ਤੁਸੀਂ। ਸੂਰਜ ਦਾ ਨਕਸ਼ਤਰ ਹੈ ਤੇ ਤੁਸੀਂ ਅੱਜ ਦੇ ਦਿਨ ਗੁੜ ਲੈ ਕੇ ਥੋੜ੍ਹਾ ਜਿਹਾ ਗੁੜ ਜ਼ਰੂਰ ਤੁਸੀਂ ਦੁੱਧ ਵਿੱਚ ਮਿਲਾ ਕੇ ਜਾਂ ਕੱਚੀ ਲੱਸੀ 'ਚ ਪਾ ਕੇ ਜਾਂ ਜਾਂ ਛੋਟੇ ਜਿਹੇ ਦੋ ਚਾਰ ਪੀਸ ਗੁੜ ਦੇ ਤੁਸੀਂ ਮੱਥਾ ਟੇਕ ਸਕਦੇ ਹੋ, ਉੱਥੇ ਚੜ੍ਹਾ ਸਕਦੇ ਹੋ, ਤਾਂ ਤੁਹਾਡੇ ਲਈ ਬਹੁਤ ਅੱਛਾ ਰਹੇਗਾ। ਕਿਉਂਕਿ ਗੁਰੂ ਲਗਨ ਵਿੱਚ ਹੈ, ਬ੍ਰਹਿਸਪਤ ਲਗਨ 'ਚ ਬਿਰਾਜਮਾਨ ਹੈ, ਤਾਂ ਚੰਦਰ ਅੱਜ ਅੱਠਵੇਂ ਸਥਾਨ 'ਚ ਹੈ। ਵਾਹਨ ਬਹੁਤ ਧਿਆਨ ਨਾਲ ਚੜਾਇਓ ਚਲਾਇਓ, ਠੀਕ ਹੈ? ਕੋਈ ਜ਼ਿਆਦਾ ਕਾਲਾਪਨ ਨਾ ਕਰਿਓ। ਹਲਕਾ ਜਿਹਾ ਲੈਮਨ ਕਲਰ ਤੁਸੀਂ ਅੱਜ ਪਹਿਨ ਸਕਦੇ ਹੋ, ਮਾਨਸਿਕ ਤੌਰ ਤੇ ਸ਼ਾਂਤੀ ਵੀ ਬਣੀ ਰਹੇਗੀ, ਠੀਕ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ, ਪਰ ਅਗਰ ਕਿਤੇ ਜਾ ਰਹੇ ਹੋ ਤਾਂ ਬਹੁਤ ਹੀ ਜ਼ਿਆਦਾ ਆਰਾਮ ਨਾਲ, ਹਲੀਮੀ ਨਾਲ, ਸਹਿਜਤਾ ਨਾਲ ਹੀ ਚੱਲਣਾ ਹੈ, ਠੀਕ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ ਜਾਏਗਾ, ਕਾਫੀ ਇਮੋਸ਼ਨਲ ਰਹੋਗੇ ਤੁਸੀਂ। ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਦੁੱਧ ਵਿੱਚ ਕੇਸਰ ਜਾਂ ਸ਼ਹਿਦ ਪਾ ਕੇ ਆਪ ਹੀ ਪੀਓ, ਬੱਚਿਆਂ ਨੂੰ ਵੀ ਦਿਓ। ਛੋਟੇ ਛੋਟੇ ਬੱਚਿਆਂ ਨੂੰ ਫਲ ਦੇਣੇ ਤੁਹਾਡੇ ਲਈ ਅੱਜ ਵਧੀਆ ਰਹੇਗਾ। ਮੰਦਰ ਜਾ ਰਹੇ ਹੋ ਜਾਂ ਵੈਸੇ ਬੇਰ ਲੈ ਕੇ ਤੁਸੀਂ ਬੱਚਿਆਂ 'ਚ ਵੰਡ ਸਕਦੇ ਹੋ ਤਾਂ ਵਧੀਆ ਪ੍ਰਭਾਵ ਪਵੇਗਾ ਉਹਦਾ ਵੀ ਤੇ ਦਿਨ ਵਧੀਆ ਜਾਏਗਾ। ਨਕਸ਼ਤਰ ਵੀ ਮਿੱਤਰ ਹੈ, ਚੰਦਰ ਵੀ ਅੱਛੀ ਸਥਿਤੀ ਵਿੱਚ ਹੈ, ਮੰਗਲ ਤੁਹਾਡੇ ਦਸਵੇਂ ਖਾਨੇ ਦੇ ਮਾਲਕ ਨਾਲ ਸੱਤਵੇਂ ਸਥਾਨ 'ਚ ਬਿਰਾਜਮਾਨ ਹੈ। ਥੋੜ੍ਹਾ ਇਮੋਸ਼ਨਲ ਘੱਟ ਹੋ, ਦਿਮਾਗ ਨੂੰ ਨਾਲ ਲੈ ਕੇ ਚੱਲੋਗੇ ਤਾਂ ਸਮਝੋ ਮਨ ਤੇ ਦਿਮਾਗ ਦੋਨੇ ਵਧੀਆ ਡਿਸੀਜਨ। ਪਤਾਸੇ ਦਾ ਸੇਵਨ ਕਰਨਾ ਸ਼ੁਭ ਰਹੇਗਾ। ਲੀਓ ਜਾਨੀ ਸਿੰਘ ਰਾਸ਼ੀ, ਵਧੀਆ ਦਿਨ ਕਿਉਂਕਿ ਸੂਰਜ ਦਾ ਹੀ ਨਕਸ਼ਤਰ, ਇਰੀਟੇਸ਼ਨ ਤੋਂ ਥੋੜ੍ਹਾ ਜਿਹਾ ਬਚਿਓ। ਕਿਸੇ ਦੀ ਗੱਲ ਵਾਰ-ਵਾਰ ਕੱਟਣਾ ਸਹੀ ਗੱਲ ਨਹੀਂ ਹੈ। ਅੱਜ ਸ਼ਿਵਰਾਤਰੀ ਤੇ ਤੁਸੀਂ ਜੋ ਮੰਦਰ ਜਾ ਰਹੇ ਹੋ ਤਾਂ ਕੇਤੂ ਲਗਨ 'ਚ ਹੈ ਤਾਂ ਥੋੜ੍ਹੇ ਜਿਹੇ ਕਾਲੇ ਚਿੱਟੇ ਤਿਲ 'ਚ ਤੁਸੀਂ ਕੱਚੀ ਲੱਸੀ 'ਚ ਪਾ ਕੇ ਸ਼ਿਵ ਸ਼ਿਵਲਿੰਗ ਤੇ ਚੜ੍ਹਾ ਸਕਦੇ ਹੋ, ਵਧੀਆ ਰਹੇਗਾ। ਤੇ ਸ਼ਿਵ ਪਾਰਵਤੀ ਦੇ ਤੁਸੀਂ ਅਗਰ ਚਿੱਟੀਆਂ ਕਲੀਆਂ ਦਾ ਹਾਰ ਮਿਲ ਜਾਵੇ, ਜਾਂ ਕਿਉਂਕਿ ਸ਼ੁੱਕਰ ਤੁਹਾਡੇ ਸੂਰਜ ਦੇ ਨਾਲ ਬਿਰਾਜਮਾਨ ਹੈ, ਹੈ ਨਾ, ਜਾਂ ਤੁਸੀਂ ਪਿੱਤਲ ਦੀ ਗੜਵੀ 'ਚ ਅਗਰ ਗੰਗਾ ਜਲ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਕੱਚੀ ਲੱਸੀ ਦਾ ਛਿੱਟਾ ਘਰ 'ਚ ਵੀ ਦਿੰਦੇ ਹੋ ਅਤੇ ਸ਼ਿਵਲਿੰਗ 'ਤੇ ਵੀ ਉੱਥੇ ਜਾ ਕੇ ਚੜ੍ਹਾ ਕੇ ਉਹਨੂੰ, ਤਾਂ ਸਮਝੋ ਸੋਨੇ 'ਤੇ ਸੁਹਾਗੇ ਵਰਗੀ ਗੱਲ, ਕਿਉਂਕਿ ਸ਼ੁੱਕਰ ਰਾਹੂ ਅਤੇ ਸੂਰਜ ਰਾਹੂ ਦਾ ਯੋਗ ਵੀ ਬਣਿਆ ਹੋਇਆ, ਠੀਕ। ਕੈਂਸਰ ਯਾਨੀ ਸੌਰੀ ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਇਹਦੇ ਮੁਤਾਬਕ ਅੱਜ ਸੂਰਜ ਦਾ ਨਕਸ਼ਤਰ ਥੋੜ੍ਹੀ ਜਿਹੀ ਖੱਜਲ ਖੁਆਰੀ ਤਾਂ ਦੇਗਾ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਮੰਗਲ ਚੰਦਰ ਦਾ ਯੋਗ ਅੱਜ ਪੰਜਵੇਂ ਸਥਾਨ 'ਚ ਬਣਿਆ, ਤਾਂ ਮਿਸ਼ਰੀ ਲੈ ਕੇ, ਮਿਸ਼ਰੀ ਥੋੜ੍ਹੀ ਜਿਹੀ ਤੁਸੀਂ ਤੋੜ ਲੈਣੀ ਹੈ, ਉਹ ਬੱਚਿਆਂ ਵਿੱਚ ਵੀ ਵੰਡ ਦੇਣੀ ਹੈ ਅਤੇ ਉਹਦਾ ਤੁਸੀਂ ਭੂਰ ਚੂਰ ਬਣਾ ਕੇ ਤੇ ਸ਼ਿਵਲਿੰਗ 'ਤੇ ਚੜ੍ਹਾ ਸਕਦੇ ਹੋ। ਮਿਸ਼ਰੀ ਸ਼ੁੱਕਰ ਚੰਦਰ ਦੀ ਮੰਨੀ ਜਾਂਦੀ ਹੈ, ਧਾਗੇ ਵਾਲੀ ਮਿਸ਼ਰੀ। ਅਤੇ ਜੋ ਸ਼ਿਵਲਿੰਗ ਹੈ ਇਹ ਸ਼ਨੀ ਦਾ, ਮੈਂ ਤੁਹਾਨੂੰ ਦੱਸਿਆ ਨਾ ਕਿ ਸ਼ਨੀ ਦਾ ਕਾਰਕ ਤੇ ਸ਼ਨੀ ਚੰਦਰ ਦਾ ਕਾਰਕ ਮੰਨਿਆ ਜਾਂਦਾ, ਤਾਂ ਇਹ ਵੀ ਬੜਾ ਵਧੀਆ ਰਹੇਗਾ ਤੁਹਾਡੇ ਲਈ ਅਗਰ ਕੰਨਿਆ ਰਾਸ਼ੀ ਵਾਲੇ ਕਰਦੇ ਆ।
ਇਹ ਉਪਾਅ ਤੇ ਨਾਲ ਭੋਜ ਪੱਤਰ ਜੋ ਚੜ੍ਹਾਉਂਦੇ ਆ ਉਹ ਵੀ ਤੁਸੀਂ ਚੜ੍ਹਾ ਸਕਦੇ ਹੋ ਉੱਥੇ, ਬੇਲ ਪੱਤਰ ਸੌਰੀ ਹੈ ਨਾ, ਉਹ ਵੀ ਚੜ੍ਹਾ ਸਕਦੇ ਹੋ। ਗ੍ਰਹਿਾਂ ਦੇ ਮੁਤਾਬਕ ਕਿਉਂਕਿ ਬ੍ਰਹਿਸਪਤ ਦਸਵੇਂ ਸਥਾਨ ਵਿੱਚ ਬਣਿਆ ਹੋਇਆ ਆ, ਤਾਂ ਇਸ ਕਰਕੇ ਅੱਜ ਦੇ ਦਿਨ ਤੁਸੀਂ ਹਲਕਾ ਜਿਹਾ ਹਰਾ ਰੰਗ, ਅਸਮਾਨੀ ਰੰਗ, ਗ੍ਰੀਨ ਕਲਰ ਤੁਸੀਂ ਅੱਜ ਪਾ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਦੇਖਿਆ ਜਾਵੇ ਤਾਂ ਸ਼ੁੱਕਰ ਰਾਸ਼ੀ ਤੋਂ ਪੰਜਵੇਂ ਸਥਾਨ ਵਿੱਚ ਹੈ, ਤਾਂ ਕੇਲੇ ਲੈ ਕੇ ਅੱਜ ਤੁਸੀਂ ਬੱਚਿਆਂ ਨੂੰ ਵੰਡ ਸਕਦੇ ਹੋ ਤੇ ਕੇਲੇ ਤਿੰਨ ਕੇਲੇ ਘੱਟ ਤੋਂ ਘੱਟ, ਜ਼ਿਆਦਾ ਤੁਸੀਂ ਜਿੰਨੇ ਵੀ ਲੈ ਸਕਦੇ ਹੋ। ਇਹ ਤੁਸੀਂ ਮੰਦਰ ਸ਼ਿਵਲਿੰਗ ਦੇ ਕੋਲ ਰੱਖ ਸਕਦੇ ਹੋ। ਗ੍ਰਹਿਾਂ ਮੁਤਾਬਕ ਸ਼ੁੱਕਰ ਜੋ ਹੈ ਬੈਲ ਦਾ ਕਾਰਕ ਮੰਨਿਆ ਜਾਂਦਾ ਹੈ ਵੈਸੇ ਤਾਂ, ਜੋ ਸ਼ਿਵਲਿੰਗ ਦੇ ਨਾਲ ਇੱਕ ਬੈਲ ਦੀ ਮੂਰਤੀ ਵੀ ਲੱਗੀ ਹੁੰਦੀ ਹੈ, ਤਾਂ ਉੱਥੇ ਤੁਸੀਂ ਹਾਰ ਜ਼ਰੂਰ ਪਾਓ ਤੇ ਦਹੀਂ ਚੜਾਉਣ ਦੇ ਨਾਲ, ਉੱਥੇ ਦਹੀਂ ਮਲਣ ਦੇ ਨਾਲ ਸਮਝੋ ਸ਼ੁੱਕਰ ਦੀ ਐਨਰਜੀ ਸ਼ਨੀ ਨਾਲ ਮਿਲਣ ਕਰਕੇ ਸ਼ੁੱਕਰ ਸ਼ਨੀ ਦੋਨੋਂ ਸ਼ੁਭ ਫਲ ਦਿੰਦੇ। ਲੌਜਿਕ ਤੇ ਤੱਥ ਹੈ, ਆਪਣੀ ਐਨਰਜੀ, ਆਪਣਾ ਵਿਸ਼ਵਾਸ ਅਗਰ ਤੁਸੀਂ ਇਹ ਕਰਦੇ ਹੋ, ਨਾਲ ਹੀ ਰਿਲੈਕਸ ਵੀ ਮਿਲੇਗੀ, ਗ੍ਰਹਿ ਵੀ ਸਹੀ ਹੁੰਦੇ ਜਾਣਗੇ। ਕਿਸੇ ਦੇ ਮਾਮਲੇ 'ਚ ਨਹੀਂ ਪੈਣਾ, ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸਰਕਾਰੀ ਰੌਲਾ ਕੋਈ ਬਚ ਜਾਏਗਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਅੱਜ ਸੂਰਜ ਦਾ ਨਕਸ਼ਤਰ ਵਧੀਆ, ਕੌਨਫੀਡੈਂਸ ਬਣਿਆ ਰਹੇਗਾ। ਕਿਸੇ ਪਾਰਟੀ ਫੰਕਸ਼ਨ ਤੇ ਜਾਣ ਦਾ ਮੌਕਾ ਮਿਲ ਸਕਦਾ ਤੁਹਾਨੂੰ, ਸਿਤਾਰੇ ਚੰਗੇ ਨੇ। ਘੁੰਮਣ ਫਿਰਨ ਦਾ ਮਨ ਤਾਂ ਵੀ ਵਧੀਆ। ਉੱਚ ਦਾ ਮੰਗਲ ਨਾਲ ਚੰਦਰ ਬੈਠਾ, ਨੌਵੇਂ ਖਾਨੇ ਨੂੰ ਦੇਖ ਰਿਹਾ, ਸੂਰਜ ਦਾ ਨਕਸ਼ਤਰ ਹੈ, ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਦਿਨ ਵਧੀਆ। ਹਾਂ, ਕਿਤੇ ਮੰਦਰ ਜਾ ਰਹੇ ਹੋ, ਕਿਤੇ ਮੱਥਾ ਟੇਕਣ ਜਾ ਰਹੇ ਹੋ, ਤਾਂ ਤੁਸੀਂ ਘਰ ਤੋਂ ਹੀ ਘਰ ਤੋਂ ਹੀ ਸਮਾਨ ਲੈ ਕੇ ਜਾਓ, ਜਿਵੇਂ ਥੋੜ੍ਹੇ ਜਿਹੇ ਚੌਲ ਲੈ ਜਾਓ, ਥੋੜ੍ਹੇ ਜਿਹੇ ਹਲਦੀ ਲੈ ਜਾਓ, ਥੋੜ੍ਹੇ ਜਿਹੇ ਚੌਲ, ਹਲਦੀ, ਚੀਨੀ, ਇਹ ਤਿੰਨ ਸਾਰੀਆਂ ਚੀਜ਼ਾਂ ਮਿਲਾ ਕੇ ਉਹਦਾ ਤੁਸੀਂ ਸ਼ਿਵਲਿੰਗ 'ਤੇ ਭੋਗ ਚੜ੍ਹਾ ਸਕਦੇ ਹੋ, ਵਧੀਆ ਰਹੇਗਾ। ਉੱਤੇ ਸਿੰਪਲ ਜਲ ਵੀ ਪਾ ਸਕਦੇ ਹੋ, ਠੀਕ, ਕਿਉਂਕਿ ਮੰਗਲ ਪਹਿਲਾਂ ਤੋਂ ਹੀ ਵਧੀਆ ਤੇ ਚੰਦਰ ਨਾਲ ਤੇ ਸਿੰਪਲ ਜਲ ਨਾਲ ਸ਼ਿਵਲਿੰਗ 'ਤੇ ਜਲ ਚੜ੍ਹਾਉਣਾ ਸ਼ੁਭ ਫਲ ਦੇਵੇਗਾ ਤੁਹਾਨੂੰ। ਰੰਗ ਕੋਈ ਵੀ ਪਹਿਨੋ, ਕਾਲਾ, ਨੀਲਾ, ਹਰਾ ਰੰਗ ਅੱਜ ਤੁਸੀਂ ਨਹੀਂ ਪਾਉਣਾ। ਲੀਓ ਸੌਰੀ ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਅੱਜ ਦਾ ਦਿਨ ਵਧੀਆ, ਸੂਰਜ ਦਾ ਨਕਸ਼ਤਰ ਮਿੱਤਰ ਹੈ, ਬਹੁਤ ਵਧੀਆ। ਗੁੜ ਤੋਂ ਬਣੀ ਹੋਈ ਚੀਜ਼ ਦਾ ਭੋਗ ਤੁਸੀਂ ਲਗਾ ਸਕਦੇ ਹੋ, ਸ਼ਹਿਦ ਵੀ ਲਗਾ ਸਕਦੇ ਹੋ। ਮੰਗਲ ਚੰਦਰ ਦਾ ਯੋਗ ਹੈ। ਦੋ ਦੁੱਧ ਦੇ ਪੈਕਟ ਲੈ ਕੇ ਉੱਥੇ ਕੋਲ ਤੁਸੀਂ ਰੱਖ ਦੇਣੇ ਆ ਤੇ ਜਾਂ ਕਿਸੇ ਜ਼ਰੂਰਤਮੰਦ ਬੱਚੇ ਨੂੰ ਖਾਣਾ ਖਿਲਾ ਦੇਣਾ ਆ, ਸਮਝੋ ਬਹੁਤ ਅੱਛੀ ਜਾਏਗਾ। ਉੱਥੇ ਕਈ ਵਾਰੀ ਮੰਦਿਰ ਦੇ ਬਾਹਰ ਬੈਠੇ ਹੁੰਦੇ ਆ ਸੱਪ ਵਾਲੇ, ਤੇ ਉੱਥੇ ਤੁਸੀਂ ਸੱਪ ਨੂੰ ਦੁੱਧ ਵੀ ਥੋੜ੍ਹਾ ਜਿਹਾ ਪਿਲਾ ਸਕਦੇ ਹੋ, ਕਿਉਂਕਿ ਰਾਹੂ ਤੁਹਾਡੇ ਤੀਸਰੇ ਸਥਾਨ ਵਿੱਚ ਹੈ ਤੇ ਸ਼ਨੀ ਜੋ ਹੈ ਉਹ ਤੁਹਾਡੇ ਬਿਰਾਜਮਾਨ ਹੈ ਚੌਥੇ ਸਥਾਨ ਵਿੱਚ, ਜਾਣੀ ਮੈਂ ਯਾਨੀ ਚੌਥੇ ਸਥਾਨ 'ਚ, ਯਾਨੀ ਘਰ ਮਕਾਨ ਦੇ ਵਿੱਚ ਹੀ ਮੰਨ ਲਓ ਸ਼ਨੀ, ਤਾਂ ਉਹ ਵਧੀਆ ਹੋ ਜਾਏਗਾ। ਚੌਥਾ ਖਾਨਾ ਵੈਸੇ ਹੀ ਚੰਦਰ ਦਾ ਮੰਨਿਆ ਜਾਂਦਾ, ਤਾਂ ਇਹ ਉਪਾਅ ਤੁਸੀਂ ਕਰ ਸਕਦੇ ਹੋ। ਜੇ ਨਹੀਂ ਹੈ ਤਾਂ ਕੋਈ ਵਹਿਮ ਦੀ ਗੱਲ ਨਹੀਂ ਹੈ, ਬੇਰ ਲੈ ਕੇ ਬੱਚਿਆਂ 'ਚ ਵੰਡ ਦਿਓ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੇ ਅੱਜ ਸ਼ਿਵਰਾਤਰੀ ਤੇ ਜੋ ਖਾਸ ਕਰਨਾ ਉਹ ਇਹ ਆ ਕਿ ਮੰਗਲ ਚੰਦਰ ਦਾ ਯੋਗ ਲਗਨ 'ਚ ਬਣਿਆ। ਘਰ ਤੋਂ ਦਿਨ ਤੋਂ ਹੀ, ਸਵੇਰ ਤੋਂ ਹੀ ਸ਼ੁਰੂਆਤ ਕਰਨੀ ਹੈ ਤੁਸੀਂ ਮੱਥਾ ਟੇਕਣਾ ਮਾਂ ਦੇ ਪੈਰੀਂ ਹੱਥ ਲਗਾ ਕੇ, ਪਹਿਲੀ ਗੱਲ ਇਹ। ਤੇ ਦੂਜੀ ਗੱਲ ਇਹ ਕਿ ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ। ਤੇ ਤੀਜੀ ਸਭ ਤੋਂ ਜ਼ਰੂਰੀ ਗੱਲ ਇਹ ਆ, ਕਿਉਂਕਿ ਰਾਹੂ ਦੂਸਰੇ ਸਥਾਨ ਵਿੱਚ ਬਣਿਆ ਹੋਇਆ ਆ, ਤਾਂ ਦੋ ਸੱਪਾਂ ਦਾ ਜੋੜਾ ਤੁਸੀਂ ਜ਼ਰੂਰ ਲੈਣਾ।
ਅਗਰ ਕਿਤੋਂ ਨਹੀਂ ਮਿਲ ਰਿਹਾ ਤਾਂ ਤੁਸੀਂ ਆਟੇ ਦੇ ਸੱਪ ਬਣਾਓ, ਉਹ ਵੀ ਤੁਸੀਂ ਸ਼ਿਵਲਿੰਗ ਤੇ ਚੜ੍ਹਾ ਸਕਦੇ ਹੋ ਕਿ ਪਰਮਾਤਮਾ ਤੂੰ ਹੀ ਸਭ ਕੁਝ ਠੀਕ ਕਰਨਾ। ਜਦੋਂ ਤੱਕ ਰਾਹੂ ਦੂਸਰੇ ਸਥਾਨ ਵਿੱਚ ਹੈ ਤਾਂ ਕੋਈ ਵੀ ਜਰ ਜੋਰੂ ਜ਼ਮੀਨ ਦਾ ਝਗੜਾ ਚੱਲ ਰਿਹਾ, ਉਹ ਤੋਂ ਰਿਲੈਕਸ ਮਿਲੇਗੀ, ਰਾਹੂ ਸ਼ਾਂਤ ਰਹਿੰਦਾ ਇਹਦੇ ਨਾਲ। ਤੇ ਵੈਸੇ ਮੰਗਲ ਉੱਚ ਦਾ ਤੁਹਾਡੇ ਲਗਨ 'ਚ ਚੱਲ ਰਿਹਾ ਤਾਂ ਕੋਈ ਨੁਕਸਾਨ ਵਾਲੀ ਗੱਲ ਨਹੀਂ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸੂਰਜ, ਬੁੱਧ, ਸ਼ੁੱਕਰ, ਰਾਹੂ ਦਾ ਯੋਗ ਲਗਨ ਵਿੱਚ, ਚੰਦਰ ਮੰਗਲ ਅੱਜ ਬਾਰ੍ਹਵੇਂ ਸਥਾਨ ਵਿੱਚ ਰਹਿਣਗੇ। ਤੇ ਗ੍ਰਹਿਾਂ ਦੇ ਮੁਤਾਬਕ ਤੁਸੀਂ ਅੱਜ ਅੱਜ ਦੇ ਦਿਨ ਬਿਲਕੁਲ ਵੀ ਦੁੱਧ ਦਾ ਦਾਨ ਤਾਂ ਨਹੀਂ ਕਰ ਸਕਦੇ। ਸੂਰਜ ਦਾ ਨਕਸ਼ਤਰ ਹੈ ਤੇ ਸੂਰਜ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਹੈ, ਤਾਂ ਇਸ ਲਈ ਤੁਸੀਂ ਅੱਜ ਮੰਦਰ ਵਿੱਚ ਫੁੱਲਾਂ ਦਾ ਇਹ ਹਾਰ ਚੜ੍ਹਾ ਸਕਦੇ ਹੋ ਤੁਸੀਂ ਸ਼ਿਵ ਪਾਰਵਤੀ ਦੀ ਫੋਟੋ ਤੇ। ਤੇ ਨਾਲ ਕਿਉਂਕਿ ਸੂਰਜ, ਬੁੱਧ ਤੇ ਸ਼ੁੱਕਰ ਵੀ ਨਾਲ ਲਗਨ ਵਿੱਚ ਹੈ, ਤਾਂ ਤੁਸੀਂ ਕਿਸੇ ਜ਼ਰੂਰਤਮੰਦ ਨੂੰ ਰਾਸ਼ਨ ਲੈ ਕੇ ਦੇ ਸਕਦੇ ਹੋ। ਤਾਂ ਸ਼ਿਵਰਾਤਰੀ ਤੇ ਮੰਨ ਲਓ ਇਹ ਵੀ ਭੋਗ ਹੈ ਕਿ ਕਿਸੇ ਜ਼ਰੂਰਤਮੰਦ ਦੇ ਅਸੀਂ ਕੰਮ ਆਏ। ਤੇ ਨਮਕ ਵੰਡਣਾ, ਨਮਕ ਵੰਡਣਾ ਜਿੱਦਾਂ ਮੱਠੀਆਂ ਵਗੈਰਾ ਬੱਚਿਆਂ ਨੂੰ ਖਿਲਾ ਦਿਓ, ਬਹੁਤ ਵਧੀਆ ਰਹੇਗਾ। ਤੇ ਕਿਉਂਕਿ ਚੰਦਰ ਬਾਰ੍ਹਵੇਂ ਸਥਾਨ 'ਚ ਹੈ, ਮੰਗਲ ਵੀ ਬਾਰ੍ਹਵੇਂ ਸਥਾਨ 'ਚ ਹੈ। ਕੱਚੀ ਲੱਸੀ ਦੇ ਛਿੱਟੇ ਆਪਣੀਆਂ ਅੱਖਾਂ ਤੇ ਵੀ ਨਾਲ ਜ਼ਰੂਰ ਮਾਰ ਲੈਣੇ ਆ ਤੁਸੀਂ, ਕਿਉਂਕਿ ਅੱਖਾਂ ਦੀ ਪਰੇਸ਼ਾਨੀ, ਸਿਰ ਦੀ ਪਰੇਸ਼ਾਨੀ ਤੁਹਾਨੂੰ ਜੋ ਤੰਗ ਕਰ ਰਹੀ ਹੈ, ਉਹ ਠੀਕ ਹੋ ਜਾਊ। ਅਗਲੀ ਰਾਸ਼ੀ ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਇਨਕਮ ਸਥਾਨ ਵਿੱਚ ਉੱਚ ਦਾ ਮੰਗਲ, ਨਾਲ ਚੰਦਰ, ਦਿਨ ਵਧੀਆ, ਬਹੁਤ ਵਧੀਆ। ਬਸ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੋਂ ਬਾਹਰ ਕੱਢੋ ਤੇ ਆਪਣੀ ਪ੍ਰੈਕਟੀਕਲ ਲਾਈਫ 'ਚ ਆਉਣ ਦੀ ਕੋਸ਼ਿਸ਼ ਕਰੋ ਤੇ ਖੁਸ਼ ਰਹੋ। ਇਹ ਨਹੀਂ ਹੈ ਕਿ ਆਪਾਂ ਉਹਨੂੰ ਭੇਜ ਦਿੱਤਾ ਚੀਜ਼, ਉਹਨੂੰ ਭੇਜ ਦਿੱਤੀ। ਜਾ ਕੇ ਆਪਾਂ ਆਪਣੇ ਆਪ ਨੂੰ ਇੱਕ ਸਹੀ ਤਰੀਕੇ ਨਾਲ ਮੈਡੀਟੇਸ਼ਨ ਕਰਕੇ ਆਪਣੀ ਪਾਵਰ ਨੂੰ ਅੰਦਰੂਨੀ ਨੂੰ ਵਧਾਓ। ਰਿਸ਼ਤਿਆਂ ਦੇ ਪਿੱਛੇ ਭੱਜਣ ਨਾਲੋਂ ਚੰਗਾ ਆਪਣੇ ਆਪ ਨੂੰ ਮਜ਼ਬੂਤ ਕਰੋ। ਥੋੜ੍ਹੀ ਪਰੇਸ਼ਾਨੀ ਤੁਹਾਨੂੰ ਚਾਰ ਗ੍ਰਹਿ ਬਾਰ੍ਹਵੇਂ ਸਥਾਨ ਵਿੱਚ ਹੋਣ ਕਰਕੇ ਹੋਈ ਪਈ ਆ। ਤੇ ਅੱਜ ਸ਼ਿਵਰਾਤਰੀ ਤੇ ਖਾਸ ਤੁਸੀਂ ਇਹੀ ਕਰਨਾ, ਸ਼ਨੀ ਕਿਉਂਕਿ ਤੁਹਾਡੇ ਲਗਨ ਵਿੱਚ ਹੈ ਤੇ ਇਸ ਕਰਕੇ ਦੋ ਤਾਂਬੇ ਦੇ ਸੱਪ ਲੈ ਕੇ, ਤਾਂਬਾ ਸੂਰਜ ਦਾ ਕਾਰਕ ਮੰਨਿਆ ਜਾਂਦਾ ਜਿਹਦਾ ਅੱਜ ਨਕਸ਼ਤਰ ਹੈ, ਤਾਂ ਦੋ ਤਾਂਬੇ ਦੇ ਸੱਪ ਲੈ ਕੇ ਤੁਸੀਂ ਚੱਲਦੇ ਪਾਣੀ 'ਚ ਵੀ ਸੁੱਟ ਸਕਦੇ ਹੋ ਸ਼ਿਵਰਾਤਰੀ ਤੇ। ਸ਼ਿਵ ਭੋਲੇਨਾਥ ਦੀ ਕਿਰਪਾ ਬਣੀ ਰਵੇ, ਕਿਉਂਕਿ ਚੰਦਰ ਦੇ ਉੱਤੇ ਹੋ ਗਏ, ਜਾਂ ਤੁਸੀਂ ਮੰਦਰ ਜਾ ਰਹੇ ਹੋ ਤਾਂ ਮੰਦਰ ਵੀ ਚੜ੍ਹਾ ਸਕਦੇ ਹੋ, ਠੀਕ ਵਧੀਆ ਰਹੇਗਾ। ਚਲੋ ਜੀ, ਹੁਣ ਬਾਰਾਂ ਰਾਸ਼ੀਆਂ ਵਾਲੇ ਸੁਣੋ ਕੀ ਕਰ ਸਕਦੇ ਹੋ ਤੁਸੀਂ। ਕਿਸੇ ਦਾ ਵੀ ਭਾਵੇਂ ਭਾਵੇਂ ਜਨਮ ਪੱਤਰੀ ਦੇ ਵਿੱਚ ਕਾਲ ਸਰਪ ਯੋਗ ਹੈ ਜਾਂ ਨਹੀਂ ਹੈ, ਤਾਂ ਵੀ ਤੁਸੀਂ ਦੋ ਚਾਂਦੀ ਦੇ ਜਾਂ ਤਾਂਬੇ ਦੇ, ਚਾਂਦੀ ਦੇ ਜਾਂ ਤਾਂਬੇ ਦੇ ਜਾਂ ਅਸ਼ਟ ਧਾਤੂ ਦੇ ਜਾਂ ਆਟੇ ਦੇ ਸੱਪ ਬਣਾ ਕੇ, ਆਟੇ ਦੇ ਸੱਪ ਬਣਾ ਲਓ, ਦੋ ਕਾਲੀਆਂ ਮਿਰਚਾਂ ਲਓ ਤੇ ਉਹਨਾਂ ਦੇ ਉੱਤੇ ਅੱਖ ਅੱਖ ਤੇ ਲਾ ਕੇ ਤੇ ਉਹ ਤੁਸੀਂ ਜਾਂ ਚੱਲਦੇ ਪਾਣੀ ਵਿੱਚ ਜਾਂ ਮੰਦਰ ਜਾ ਕੇ ਸ਼ਿਵ ਜੀ ਦੇ ਉੱਤੇ ਛੱਡ ਕੇ ਆਓ ਕਿ ਜ਼ਿੰਦਗੀ ਜੋ ਹੈ ਇਹ ਐਦਾਂ ਹੀ ਜਾ ਰਹੀ ਆ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ। ਕੋਈ ਕਹਿੰਦਾ ਕਾਲ ਸਰਪ ਦੋਸ਼ ਹੈ, ਕੋਈ ਕਹਿੰਦਾ ਸਾੜ ਸਤੀ ਹੈ, ਕੋਈ ਕਹਿੰਦਾ ਸ਼ਨੀ ਦੀ ਕਿਰਪਾ ਨਹੀਂ ਹੈ, ਕੋਈ ਕਹਿੰਦਾ ਸ਼ਨੀ ਕਰਕੇ ਰੁਕਾਵਟਾਂ ਪੈਂਦੀਆਂ ਨੇ, ਕੋਈ ਕਹਿੰਦਾ ਕੁਛ ਤੇ ਕੋਈ ਕਹਿੰਦਾ ਕੁਛ, ਕੋਈ ਕੁਛ ਕਹੀ ਜਾਵੇ। ਤੁਸੀਂ ਆਪਣੇ ਦੋ ਸੱਪ ਲੈ ਕੇ ਸ਼ਿਵਲਿੰਗ ਤੇ ਚੜ੍ਹਾ ਕੇ ਆਓ, ਉੱਤੇ ਕੱਚੀ ਲੱਸੀ ਪਾ ਕੇ ਆਓ ਕਿ ਤੂੰ ਹੀ ਜਾਣਦਾ ਜੋ ਵੀ ਹੈ, ਚਾਹੇ ਸ਼ਨੀ ਹੈ, ਚਾਹੇ ਕਿਸੇ ਤਰ੍ਹਾਂ ਵੀ ਹੈ, ਤਾਂ ਬਸ ਤੇ ਕਿਰਪਾ ਸਾਡੇ ਤੇ ਬਣੇ। ਠੀਕ ਇਹ ਸੀ ਜੀ ਸ਼ਿਵਰਾਤਰੀ ਤੇ ਖਾਸ। ਤੇ ਹੁਣ ਸਮਾਂ ਇਜਾਜ਼ਤ ਦਾ। ਸ਼ਿਵਰਾਤਰੀ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਸਤਿ ਸ਼੍ਰੀ ਅਕਾਲ।